ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ akalidal, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੰਚਨਪ੍ਰੀਤ ਕੌਰ ਤੁਹਾਡਾ ਸਭ ਦਾ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੇਰੇ ਮਾਤਾ ਜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਇੰਨੀ ਸਪੋਰਟ ਕਰ ਰਹੇ ਹੋ ਤੇ ਉਹਨਾਂ ਦੇ ਨਾਲ ਖੜੇ ਹੋ। ਮੈਂ ਅੱਜ ਤੁਹਾਨੂੰ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ ਜੋ ਸਾਡੇ ਪਰਿਵਾਰ ਨੇ ਆਪਣੇ ਪਿੰਡੇ ਤੇ ਹੰਢਾਈਆਂ। ਮੇਰੇ ਪਿਤਾ ਜੀ ਜੋ ਕਿ ਆਰਮੀ ਵਿੱਚ ਸਨ, ਜਦੋਂ ਉਹ ਆਰਮੀ ਵਿੱਚ ਜੁਆਇਨ ਕੀਤਾ ਉਹਨਾਂ ਨੇ, ਉਦੋਂ ਇੱਕ ਪੰਜਾਬ ਦੇ ਨਾਲ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ, ਜਿਸ ਦੇ ਕਾਰਨ ਸਾਰੇ ਪੰਜਾਬ ਨੂੰ ਬਹੁਤ ਹੀ ਦੁੱਖ ਹੋਇਆ। ਉਸ ਚੀਜ਼ ਨੂੰ ਕੋਈ ਵੀ ਭੁੱਲ ਨਹੀਂ ਸਕਦਾ। ਬਾਕੀ ਹੁਣ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਅਸੀਂ ਸਾਰੇ ਇਕਜੁੱਟ ਹੋ ਕੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਜਿਤਾਈਏ ਤੇ ਇਹ ਟਿਕਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਝੋਲੀ ਪਾਈਏ।
ਕੋਈ ਗੱਲ ਨਹੀਂ ਯਾਰ, ਸ਼ੁਰੂ।
ਬਾਦਲ ਸਾਹਿਬ, ਅੱਜ ਤਰਨ ਤਾਰਨ ਆਏ।
ਅੱਜ ਅਸੀਂ ਤਰਨਤਾਰਨ ਅਸੈਂਬਲੀ ਹਲਕੇ ਦੇ ਜਿੱਥੇ ਬਾਈ ਇਲੈਕਸ਼ਨ ਹੋਣਾ ਹੈ, ਉੱਥੇ ਬੂਥ ਲੈਵਲ ਜਿਹੜੇ ਸਾਡੇ ਅਹ, ਪ੍ਰਧਾਨ ਹੈ, ਉਹਨਾਂ ਦੀ ਮੀਟਿੰਗ ਕੀਤੀ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਇੱਕੀ ਤਰੀਕ ਦੇ ਬਾਅਦ ਮੈਂ ਆਪ ਹਰ ਬੂਥ ਵਿੱਚ ਆਪਣੇ ਵਰਕਰਾਂ ਨੂੰ ਮਿਲਣ ਵਾਸਤੇ ਜਾਊਂਗਾ ਤੇ ਆਪਾਂ ਤਿਆਰੀ ਕਰੀਏ। ਤੇ ਮੈਂ ਬੜਾ ਉਤਸ਼ਾਹ ਦੇਖਿਆ, ਬੜੇ ਵਰਕਰ ਕਾਇਮ ਹੈ ਤੇ ਬੜੀ ਖੁਸ਼ੀ ਨਾਲ ਦੱਸ ਸਕਦਾ ਕਿ ਆਹ ਸੀਟ ਸ਼੍ਰੋਮਣੀ ਅਕਾਲੀ ਦਲ ਝੋਲੀ ਜਾਊਗੀ।
ਹਰਮੀਤ ਸਿੰਘ ਸੰਧੂ ਜਿਵੇਂ ਕਹਿ ਰਹੇ ਸੜਕਾਂ ਬਣਾਈਆਂ, ਕਿਸ ਤਰ੍ਹਾਂ ਦੇ? ਅੱਜ ਸੁਖਬੀਰ ਸਿੰਘ ਬਾਦਲ ਹੋਣੀ ਆਏ ਨੇ, ਅੱਜ ਕਿਹੜੇ ਮਕਸਦ ਨਾਲ ਤੁਹਾਡੇ ਨਾਲ ਮੀਟਿੰਗ ਹੋਈ ਆ? ਸਾਢੇ ਤਿੰਨ ਸੌ ਤੋਂ ਚਾਰ ਸੌ ਬੰਦਾ ਇੱਥੇ ਸ਼ਾਮਲ ਸੀ, ਕੀ ਕਿਸ ਮਕਸਦ ਨਾਲ ਮੀਟਿੰਗ ਕੀਤੀ ਗਈ ਹੈ?
ਦੇਖੋ ਜੀ, ਸਾਰੇ ਬੂਥ ਲੈਵਲ ਦੀ ਮੀਟਿੰਗ ਹੋਈ ਆ। ਬੂਥ ਲੈਵਲ ਤੇ ਡਿਊਟੀਆਂ ਲਗਾਈਆਂ ਗਈਆਂ ਵਾ ਤੇ ਨਾਲੇ ਰੱਖੜ ਪੁੰਨਿਆ ਤੇ ਅਸੀਂ ਉੱਥੇ ਬਾਬਾ ਬਕਾਲਾ ਸਾਹਿਬ ਗਏ ਹਾਂ।
ਜੀ ਜੀ।
ਉੱਥੇ ਵੀ ਮਤਲਬ ਕਾਫੀ ਰੈਲੀ ਵਿੱਚ ਉਤਸ਼ਾਹ ਸੀ ਲੋਕਾਂ ਵਿੱਚ। ਇੱਥੇ ਵੀ ਉਤਸ਼ਾਹ ਵੇਖ ਕੇ ਬੜਾ ਹੌਸਲਾ ਮਿਲਿਆ ਮਨ ਨੂੰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਅੱਜ ਇੱਕ ਸਾਡੇ ਜਿੰਨੇ ਹਲਕਾ ਤਰਨਤਾਰਨ ਦੇ ਵਿੱਚ ਜਿਹੜੀ ਬੂਥ ਇੰਚਾਰਜ ਜਿਹੜੇ ਸੀਗੇ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ। ਜਿਹੜੀ ਅੱਜ ਮੀਟਿੰਗ ਸਾਡੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਸੀ, ਸਾਨੂੰ ਜ਼ਿੰਮੇਵਾਰੀ ਲਾਈ ਸੀ ਵੀ ਜਿੰਨੇ ਵੀ ਬੂਥ ਇੰਚਾਰਜ ਨੇ ਉਹਨਾਂ ਵੱਲੋਂ ਮੀਟਿੰਗ ਕਰਕੇ ਜਿਹੜਾ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਜੋ ਅੱਜ ਮੀਟਿੰਗ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਿਹੜੀਆਂ ਜ਼ਿੰਮੇਵਾਰੀ ਦਿੱਤੀਆਂ ਗਈਆਂ ਵਾ, ਉਹਦੇ ਬੂਥਾਂ ਦੇ ਇੰਚਾਰਜ ਨੇ ਜਿਹੜੇ ਸਾਡੇ ਕੌਂਸਲ ਸਾਹਿਬਾਨ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਜਿੰਨੇ ਵੀ ਬੂਥ ਲੱਗੇ ਨੇ, ਉਹਨਾਂ ਦੇ ਵਿੱਚ ਜਿਹੜੇ ਜ਼ਿੰਮੇਵਾਰੀ ਦਿੱਤੀਆਂ ਗਈਆਂ, ਤਹਿ ਦਿਲੀ ਨਾਲ ਨਿਭਾਵਾਂਗੇ। ਆਪਣੀ ਜਿਹੜੀ ਜ਼ਿੰਮੇਵਾਰੀ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੀ ਜਿਹੜੀ ਆ ਤਰਨਤਾਰਨ ਬੀਬੀ ਸੁਖਵਿੰਦਰ ਸਿੰਘ ਜੀ ਰੰਧਾਵਾ ਦੀ ਜਿਹੜੀ ਸੀਟ ਆ, ਉਹ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਝੋਲੀ ਵਿੱਚ ਪਾਵਾਂਗੇ।
ਹਾਂਜੀ ਸਰ, ਜਿਹੜਾ ਤਰਨਤਾਰਨ ਚ ਪ੍ਰੋਗਰਾਮ ਕੀਤਾ ਹੈ ਅਕਾਲੀ ਦਲ ਵਾਲਾ, ਤੁਸੀਂ ਸਾਥੀਆਂ ਨਾਲ ਇਹ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਸੁਖਵਿੰਦਰ ਕੌਰ ਰੰਧਾਵਾ ਜੀ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਆ, ਉਹਨਾਂ ਦੀ ਇਲੈਕਸ਼ਨ ਨੂੰ ਸਰਗਰਮ ਕਰਨ ਵਾਸਤੇ ਤੇ ਬੂਥ ਕਮੇਟੀਆਂ ਦੇ ਨਾਲ ਰਾਬਤਾ ਕਾਇਮ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਸੀ, ਜਿਹੜੇ ਪਾਰਟੀ ਦੇ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ। ਤੇ ਅਸੀਂ ਪਾਰਟੀ ਲੈਵਲ ਤੇ ਤੇ ਬੂਥ ਲੈਵਲ ਤੇ ਜਿਹੜੀਆਂ ਮੀਟਿੰਗਾਂ ਕਮੇਟੀਆਂ ਬਣੂਗੀਆਂ, ਉਸ ਸੰਬੰਧ ਦੇ ਵਿੱਚ ਮੀਟਿੰਗਾਂ ਸੀ ਅੱਜ, ਇਸ ਕਰਕੇ ਬਾਦਲ ਸਾਹਿਬ ਆਏ ਸੀ।
ਹਾਂਜੀ ਸਰ, ਜਿਹੜਾ ਸਮਾਗਮ ਕਰਾਇਆ ਤੁਸੀਂ ਸ਼ਿਰਕਤ ਕੀਤੀ ਸਾਥੀਆਂ ਨਾਲ, ਕੀ ਕਹਿਣਾ ਚਾਹੋਗੇ?
ਅੱਜ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਸਾਰਿਆਂ ਨੂੰ ਦੱਸਿਆ ਕਿ ਵੀਹ ਤਰੀਕ ਤੋਂ ਬਾਅਦ ਪੱਕਾ ਡੇਰਾ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ, ਪੂਰੇ ਪੰਜਾਬ ਦਾ ਡੇਰਾ ਤਰਨਤਾਰਨ ਸੀਟ ਤੇ ਹੋਏਗਾ, ਕਿਉਂਕਿ ਇਹ ਜਿਹੜੀ ਜਿੱਤ ਹੈ ਇਤਿਹਾਸਿਕ ਜਿੱਤ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹੋਏਗੀ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਹ ਜਿਹੜਾ ਕਹਿੰਦੇ ਇੱਕ ਮੈਚ ਆਂਦਾ ਸੈਮੀਫਾਈਨਲ, ਇਹ ਸੈਮੀਫਾਈਨਲ ਜਿੱਤੂਗੀ ਤੇ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਫਾਈਨਲ ਜਿੱਤ ਗਏ ਤੇ ਫਸਟ ਮੈਜੋਰਟੀ ਨਾਲ ਜਿਹੜੀ ਸਰਕਾਰ ਅਕਾਲੀ ਦਲ ਦੀ ਬਣੂਗੀ ਜੀ।
ਹਾਂਜੀ ਸਰ, ਜਿਹੜਾ ਸਾਥੀਆਂ ਨਾਲ ਆਏ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਇਕੱਠ ਹੋਇਆ ਹੈ, ਉਹ ਜਿਮਨੀ ਚੋਣ ਨੂੰ ਲੈ ਕੇ ਹੋਇਆ ਔਰ ਜਿਮਨੀ ਚੋਣ ਦੇ ਵਿੱਚ ਸੁ- ਸਰਦਾਰ ਸੁਖਬੀਰ ਸਿੰਘ ਬਾਦਲ ਸਾਰੇ ਆਪਣੇ ਜਿੰਨੇ ਵੀ ਵਰਕਰ ਸਾਹਿਬਾਨ ਸੀਗੇ, ਉਹਨਾਂ ਨੂੰ ਲਾਮਬੰਦ ਕਰਨ ਆਏ ਸੀ ਔਰ ਇਹ ਅਸੀਂ ਉਹਨਾਂ ਨੂੰ ਸਾਰਿਆਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਜਿਮਨੀ ਚੋਣ ਜਿੱਤ ਕੇ ਤੇ ਸਤਾਈ ਦੇ ਵਿੱਚ ਅਕਾਲੀ ਸਰਕਾਰ ਮੈਜੋਰਟੀ ਦੇ ਨਾਲ ਉਹਨਾਂ ਨੂੰ ਮੁੱਖ ਮੰਤਰੀ ਬਣਾਵਾਂਗੇ।
ਹਾਂਜੀ ਸਰ, ਜਿਹੜਾ ਪ੍ਰੋਗਰਾਮ ਦੇ ਵਿੱਚ ਆਏ ਅਕਾਲੀ ਦਲ ਦਾ ਸਮਾਗਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਤਰਨਤਾਰਨ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਮਾਗਮ ਹੋਇਆ ਜੀ, ਇਹ ਜ਼ਮੀਨੀ ਚੋਣ ਕਰਕੇ ਹੋਇਆ ਵਾ। ਬੀਬੀ ਸੁਖਜਿੰਦਰ ਕੌਰ ਜੀ ਰੰਧਾਵਾ ਨੂੰ ਟਿਕਟ ਦਿੱਤੀ ਆ ਤੇ ਪੂਰੇ ਜ਼ੋਰ ਸ਼ੋਰ ਨਾਲ ਜਿਤਾ ਕੇ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ। ਵਾਰਡ ਨੰਬਰ ਸੋਲਾਂ ਦੇ ਉੱਤੋਂ ਅਸੀਂ ਪੂਰੀ ਤਹਿ ਦਿਲੋਂ ਮਦਦ ਕਰਾਂਗੇ ਤੇ ਆਪਣੇ ਪੂਰੇ ਜ਼ੋਰ ਸ਼ੋਰ ਨਾਲ ਆਪਣੀ ਵਾਰਡ ਜਿਤਾਵਾਂਗੇ।